ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦਿਖਾ ਰਹੀ ਹਾਂ ਆਪਣੀ ਬੇਟੀ ਦੀ ਕਲਾ। ਉਹਨੂੰ ਡਰਾਇੰਗ ਦਾ ਬਹੁਤ ਸ਼ੌਂਕ ਆ। ਜਦੋਂ ਫ੍ਰੀ ਹੁੰਦੀ ਆ, ਦੇਖੋ ਇਸ ਤਰ੍ਹਾਂ ਉਹ ਕੁਛ ਨਾ ਕੁਛ ਜ਼ਰੂਰ ਟਰਾਈ ਕਰਦੀ ਰਹਿੰਦੀ ਆ। ਇਹ ਉਹਦਾ ਸ਼ੌਂਕ ਆ। ਆਹ ਦੇਖੋ, ਬਹੁਤ ਸੋਹਣੀ ਡਰਾਇੰਗ ਕਰਦੀ ਹੈ। ਅਤੇ ਆਪਣੇ ਬੱਚਿਆਂ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਕਲਾ ਜ਼ਰੂਰ ਹੁੰਦੀ ਆ, ਉਹਨੂੰ ਪਛਾਣਨਾ ਚਾਹੀਦਾ ਅਤੇ ਬੱਚੇ ਨੂੰ ਮੋਟੀਵੇਟ ਟਾਈਮ ਟਾਈਮ ਜ਼ਰੂਰ ਕਰਦੇ ਰਹਿਣਾ ਚਾਹੀਦਾ। ਬਹੁਤ ਸੋਹਣੀਆਂ ਪੇਂਟਿੰਗਸ ਵਗੈਰਾ ਉਹ ਟਰਾਈ ਕਰਦੀ ਰਹਿੰਦੀ ਹੈ। ਨਾਲੇ ਤਾਂ ਇਸ ਨਾਲ ਬੱਚੇ ਕੁਛ ਸਮਾਂ ਜਿਹੜਾ ਟਾਈਮ ਮੋਬਾਈਲ ਤੋਂ ਬਾਹਰ ਨਿਕਲਦੇ ਆ, ਨਾਲੇ ਕੁਛ ਨਵਾਂ ਨਵਾਂ ਟਰਾਈ ਕਰਦੇ ਰਹਿੰਦੇ ਆ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਇਹ ਡਰਾਇੰਗਸ ਬਹੁਤ ਪਸੰਦ ਆਉਣਗੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਡਰਾਇੰਗਸ, ਸਾਰੀਆਂ ਪੇਂਟਿੰਗਸ ਕਿੱਦਾਂ ਦੀਆਂ ਲੱਗੀਆਂ। ਅਤੇ ਤੁਸੀਂ ਵੀ ਆਪਣੇ ਬੱਚਿਆਂ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ, ਉਹਨੂੰ ਪਛਾਣਿਆ ਕਰੋ। ਨਾਲੇ ਵਿਹਲੇ ਸਮੇਂ ਦੇ ਵਿੱਚ ਬੱਚੇ ਬਿਜ਼ੀ ਹੋ ਜਾਂਦੇ ਆ। Thank you.